ਹਾਂਜੀ ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਜੀ, ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚੱਲਦੀ ਪਈ ਆ। ਇਹਦੇ ਵਿੱਚ ਸਾਨੂੰ ਇੱਕ ਕਾਮਯਾਬੀ ਮਿਲੀ। 7 ਤਰੀਕ ਨੂੰ ਸਨੈਚਿੰਗ ਹੋਈ ਸੀਗੀ। ਇੱਕ ਲੇਡੀ ਦੀ ਬਾਲੀ ਖੋਹ ਕੇ ਲੈ ਗਏ ਸੀਗੇ ਸਨੈਚਰ, ਤੇ ਐਸਐਚਓ ਬਾਰਾਦਰੀ ਤੇ ਉਹਨਾਂ ਦੀ ਟੀਮ ਨੇ ਕਾਫੀ ਮਿਹਨਤ ਨਾਲ ਉਹਨੂੰ ਟਰੇਸ ਕੀਤਾ ਤੇ 10 ਤਰੀਕ ਨੂੰ ਉਹ ਜਿਹੜੇ ਬੰਦੇ ਹੈਗੇ ਦੋਵੇਂ ਦੋਸ਼ੀ ਰਣਜੀਤ ਸਿੰਘ ਤੇ ਸੁਮਿਤ ਕੁਮਾਰ, ਇਹ ਦੋਨੋਂ ਅਰੈਸਟ ਹੋ ਗਏ ਤੇ ਜਿਹੜੀ ਖੋਈ ਹੋਈ ਬਾਲੀ ਸੀ ਇਹਨਾਂ ਕੋਲ ਰਿਕਵਰ ਹੋ ਗਈ ਤੇ ਪਲੱਸ ਇੱਕ ਬੜਾ ਨੰਬਰ ਦਾ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਇਹਨਾਂ ਕੋਲੋਂ। ਤੇ ਇਹਨਾਂ ਦੀ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਆ, ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਤੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਤੇ ਇਹਨਾਂ ਤੋਂ ਪੁੱਛਗਿੱਛ ਜਾਰੀ ਆ ਤੇ ਲੱਗਦਾ ਉਮੀਦ ਹੈਗੀ ਕਿ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਟਰੇਸ ਹੋਣਗੀਆਂ ਜੀ।